ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਬੇਸਨ ਦੀ ਬਰਫੀ। ਬੇਸਨ ਦੀ ਬਰਫੀ ਦੇ ਨਾਲ ਅਸੀਂ ਇਹੋ ਜਿਹੀ ਬਰਫੀ ਬਣਾਵਾਂਗੇ ਜੋ ਤੁਹਾਨੂੰ ਸਵਾਦ ਦੇ ਨਾਲ ਤਾਕਤ ਵੀ ਦੇਵੇਗੀ। ਇਹਦੇ ਲਈ ਆਪਾਂ ਨੂੰ ਚਾਹੀਦਾ ਇੱਕ ਵੱਡੀ ਕਟੋਰੀ ਬੇਸਨ ਦੀ ਫੁੱਲ ਭਰ ਕੇ, ਔਰ ਇਹਦੇ ਨਾਲ ਚਾਹੀਦਾ ਸਾਨੂੰ ਕੱਚਾ ਪੀਲਾ ਰੰਗ ਔਰ ਛੋਟੀ ਇਲਾਇਚੀ ਪਾਊਡਰ ਜਾਂ ਪੀਸ ਕੇ, ਔਰ ਵੱਡੀ ਇੱਕ ਛੋਟੀ ਕਟੋਰੀ ਚੀਨੀ ਦੀ, ਔਰ ਡਰਾਈ ਫਰੂਟ, ਔਰ ਪੰਜ ਚਮਚ ਦੁੱਧ ਦੇ, ਔਰ ਅੱਧੀ ਕਟੋਰੀ ਦੇਸੀ ਘਿਓ। ਦੇਸੀ ਘਿਓ ਹੈ ਜੋ ਘਰ ਦਾ ਹੈ, ਤੁਸੀਂ ਬਾਹਰ ਦੀ ਮਾਰਕੀਟ ਵਾਲਾ ਵੀ ਯੂਜ਼ ਕਰ ਸਕਦੇ ਹੋ। ਸਾਰਾ ਸਮਾਨ ਆਪਣਾ ਰੈਡੀ ਹੈ। ਇਸੇ ਨਾਲ ਆਪਾਂ ਗੈਸ ਤੇ ਰੱਖਣ ਜਾ ਰਹੇ ਹਾਂ ਇੱਕ ਲੋਹੇ ਦੀ ਕੜਾਈ। ਉਹਦੇ ਵਿੱਚ ਆਪਾਂ ਅੱਧੀ ਕਟੋਰੀ ਜੋ ਦੇਸੀ ਘਿਓ ਲਿੱਤਾ ਸੀ ਉਹ ਆਪਾਂ ਪਾਵਾਂਗੇ। ਦੇਸੀ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਜ਼ਰੂਰ ਕਰ ਲੈਣਾ। ਘਿਓ ਗਰਮ ਹੋਣ ਤੋਂ ਬਾਅਦ ਜਿਹੜੀ ਵੱਡੀ ਕਟੋਰੀ ਬੇਸਨ ਦੀ ਲਿੱਤੀ ਸੀ ਉਹ ਆਪਾਂ ਇਹਨੂੰ ਭੁੰਨਾਂਗੇ ਬੇਸਨ ਨੂੰ। ਲੇਕਿਨ ਯਾਦ ਰੱਖਣਾ, ਜੋ ਗੈਸ ਦੀ ਫਲੇਮ ਹੈ ਉਹ ਬਿਲਕੁਲ ਮੀਡੀਅਮ ਤੇ ਹੋਵੇ, ਹਾਈ ਫਲੇਮ ਤੇ ਆਪਾਂ ਬੇਸਨ ਨੂੰ ਨਹੀਂ ਭੁੰਨਣਾ, ਕਿਉਂਕਿ ਬੇਸਨ ਜੋ ਹੈ ਜਿੰਨਾ ਕਿ ਆਪਾਂ ਮੀਡੀਅਮ ਫਲੇਮ ਤੇ ਭੁੰਨਾਂਗੇ ਉਨਾ ਹੀ ਬੇਸਨ ਦੀ ਬਰਫੀ ਜੋ ਹੈ ਟੇਸਟੀ ਔਰ ਵਧੀਆ ਬਣੇਗੀ ਔਰ ਬੇਸਨ ਜੋ ਹੈ ਵਧੀਆ ਤਰੀਕੇ ਨਾਲ ਭੁੰਨਿਆ ਜਾਏਗਾ। ਮਿਹਨਤ ਦਾ ਕੰਮ ਜ਼ਰੂਰ ਹੈ, ਲੇਕਿਨ ਆਪਾਂ ਚੰਗੀ ਤਰ੍ਹਾਂ ਇਹਨੂੰ ਅਗਰ ਬਣਾਉਣਾ ਚਾਹੁੰਦੇ ਹਾਂ ਬੇਸਨ ਦੀ ਬਰਫੀ ਨੂੰ ਤੇ ਆਪਾਂ ਨੂੰ ਮਿਹਨਤ ਵੀ ਕਰਨੀ ਪਏਗੀ। ਚੰਗੀ ਤਰ੍ਹਾਂ ਜਦੋਂ ਬੇਸਨ ਥੋੜ੍ਹਾ ਜਿਹਾ ਭੁੰਜੇ ਤੇ ਉਹਦੇ ਵਿੱਚ ਪੰਜ ਚਮਚ ਜਿਹੜੇ ਦੁੱਧ ਦੇ ਲਿੱਤੇ ਸੀ ਉਹ ਆਪਾਂ ਪਾਵਾਂਗੇ। ਠੀਕ ਹੈ ਜੀ। ਦੁੱਧ ਜਿਹੜਾ ਹੈ ਥੋੜ੍ਹਾ ਜਿਹਾ ਨੋਰਮਲ ਟੈਂਪਰੇਚਰ ਦਾ ਹੋਣਾ ਚਾਹੀਦਾ। ਉਹਦੇ ਬਾਅਦ ਦੁੱਧ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਤਿੰਨ ਚਮਚ ਦੇਸੀ ਘਿਓ ਦੇ ਹੋਰ ਪਾਤੇ ਨੇ। ਤਿੰਨ ਚਮਚ ਦੇਸੀ ਘਿਓ ਦੇ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਨਾਲ ਆਪਾਂ ਬੇਸਨ ਦਾ ਜੋ ਕਲਰ ਹੈ ਉਹ ਥੋੜ੍ਹਾ ਚੇਂਜ ਹੋਣਾ ਸ਼ੁਰੂ ਹੋ ਗਿਆ। ਜਦੋਂ ਬੇਸਨ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਜੇ ਤੇ ਸਮਝੋ ਕਿ ਆਪਣਾ ਬੇਸਨ ਭੁੰਨਣਾ ਸ਼ੁਰੂ ਹੋ ਚੁੱਕਿਆ। ਬਸ ਇਦਾਂ ਹੀ ਬੇਸਨ ਜੋ ਹੈ ਭੁੰਨਣਾ ਸਟਾਰਟ ਹੋ ਗਿਆ। ਦੇਖੋ, ਕਲਰ ਥੋੜਾ ਲਾਈਟ ਬਰਾਊਨ ਜ਼ਰੂਰ ਹੋ ਗਿਆ ਹੈ ਜੀ। ਬਸ ਗੈਸ ਦਾ ਯਾਦ ਰੱਖਣਾ, ਧਿਆਨ ਰੱਖਣਾ ਕਿ ਲੋ ਫਲੇਮ, ਮੀਡੀਅਮ ਫਲੇਮ ਤੇ ਹੀ ਚਲਾਈਏ ਬੇਸਨ ਨੂੰ। ਔਰ ਉਹਦੇ ਬਾਅਦ ਆਪਾਂ ਇੱਕ ਕੰਮ ਕਰ ਲੈਂਦੇ ਹਾਂ ਕਿ ਡਰਾਈ ਫਰੂਟ ਜੋ ਥੋੜ੍ਹੇ ਜਿਹੇ ਹੈ ਲਿੱਤੇ ਹੈ ਮੈਂ, ਉਹਨੂੰ ਮਿਕਸੀ ਦੇ ਵਿੱਚ ਆਪਾਂ ਪੀਸ ਲਾਂਗੇ ਬਿਲਕੁਲ ਪਾਊਡਰ ਦੀ ਤਰ੍ਹਾਂ। ਬਿਲਕੁਲ ਇਹਦਾ ਪਾਊਡਰ ਬਣਾ ਲੈਣਾ ਹੈ, ਦਰਦਰਾ ਨਹੀਂ ਪੀਸਣਾ ਹੈ। ਆਪਣਾ ਮਿਕਸੀ ਦੇ ਵਿੱਚ ਮੈਂ ਪਾਊਡਰ ਬਣਾ ਲਿਆ ਹੈ ਡਰਾਈ ਫਰੂਟਸ ਦਾ। ਹੁਣ ਆਪਾਂ ਲੈ ਰਹੇ ਹਾਂ ਇੱਕ ਕਟੋਰੀ ਚੀਨੀ ਔਰ ਅੱਧੇ ਕਟੋਰੀ ਪਾਣੀ ਦੀ। ਯਾਦ ਰੱਖਣਾ, ਅਗਰ ਇੱਕ ਇੱਕ ਕਟੋਰੀ ਚੀਨੀ ਦੀ ਹੈ ਤੇ ਆਪਾਂ ਅੱਧੀ ਕਟੋਰੀ ਪਾਣੀ ਦੀ ਲਵਾਂਗੇ। ਪੈਨ ਦੇ ਵਿੱਚ ਮੈਂ ਅੱਧੀ ਕਟੋਰੀ ਪਾਣੀ ਪਾ ਦਿੱਤਾ ਹੈ, ਪਾਣੀ ਗਰਮ ਹੋ ਰਿਹਾ ਹੈ ਤੇ ਉਹਦੇ ਨਾਲ ਦੇ ਨਾਲ ਹੀ ਮੈਂ ਇੱਕ ਕਟੋਰੀ ਚੀਨੀ ਦੀ ਪਾਤੀ ਹੈ। ਬਸ ਇਹਨਾਂ ਚੀਜ਼ਾਂ ਦਾ ਧਿਆਨ ਰੱਖੋਗੇ ਤੇ ਹੀ ਪਰਫੈਕਟ ਬੇਸਨ ਦੀ ਬਰਫੀ ਤੁਸੀਂ ਬਣਾ ਸਕੋਗੇ। ਹੁਣ ਆਪਾਂ ਇਹਨੂੰ ਚਾਸਨੀ ਬਣਾਉਣਾ ਹੈ। ਜਦੋਂ ਬੁਲਬੁਲੇ ਬਣਨੇ ਸਟਾਰਟ ਹੋ ਜਾਣ ਤੇ ਸਮਝ ਲਓ ਕਿ ਤੁਹਾਡੀ ਚਾਸਨੀ ਜੋ ਹੈ ਉਹ ਰੈਡੀ ਹੋ ਚੁੱਕੀ ਹੈ। ਜਦੋਂ ਬੁਲਬੁਲੇ ਉੱਠਣੇ ਸਟਾਰਟ ਹੋ ਜਾਣ ਤੇ ਇਹਦੇ ਵਿੱਚ ਆਪਾਂ ਇਲਾਇਚੀ ਵਾਲਾ ਜੋ ਪਾਊਡਰ ਬਣਾਇਆ ਸੀ ਉਹ ਆਪਾਂ ਪਾ ਦਾਂਗੇ ਜੀ। ਇਹਨੂੰ ਮਿਕਸ ਕਰ ਲਾਂਗੇ, ਥੋੜਾ ਰਿਝਾਵਾਂਗੇ ਕਮ ਸੇ ਕਮ ਦੋ ਸੈਕਿੰਡ ਵਾਸਤੇ ਤਾਂ ਕਿ ਫਲੇਵਰ ਜਲਦੀ ਉੱਠ ਕੇ ਆਵੇ। ਉਹਦੇ ਬਾਅਦ ਆਪਾਂ ਪਾ ਦਾਂਗੇ ਦੋ ਚੁਟਕੀ ਮਾਮੂਲੀ ਜੀ ਕਲਰ, ਲਾਈਟ ਕਲਰ ਜਿਹੜਾ ਆਂਦਾ ਉਹ ਆਪਾਂ ਪਾਵਾਂਗੇ। ਠੀਕ ਹੈ ਜੀ। ਇਹਨੂੰ ਦੋ ਦੋ ਸੈਕਿੰਡ ਵਾਸਤੇ ਰਿਝਾ ਲੈਣਾ ਹੈ। ਆਪਣੀ ਜੋ ਚਾਸਨੀ ਹੈ ਪਰਫੈਕਟ ਰੈਡੀ ਹੋ ਚੁੱਕੀ ਹੈ।
ਤਿਆਰ ਹੈ ਜੀ। ਔਰ ਇਹਨੂੰ ਬਿਲਕੁਲ ਲੋ ਫਲੇਮ ਤੇ ਹੀ ਆਪਾਂ ਪਕਾਉਣਾ ਹੈ। ਜਿੰਨੀ ਲੋ ਫਲੇਮ ਤੇ ਆਪਾਂ ਚਾਸਨੀ ਬਣਾਵਾਂਗੇ, ਉਨੀ ਹੀ ਵਧੀਆ ਬਣੇਗੀ। ਬਬਲਸ ਨਾਲ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਹੈ ਕਿ ਆਪਣੀ ਚਾਸਨੀ ਜੋ ਹੈ ਰੈਡੀ ਹੋ ਚੁੱਕੀ ਹੈ, ਲੇਕਿਨ ਫਿਰ ਵੀ ਆਪਾਂ ਅੰਦਾਜ਼ਾ ਲਾਣਾ ਚਾਹੁੰਦੇ ਹਾਂ ਕਿ ਬਣ ਗਈ ਹੈ ਜਾਂ ਨਹੀਂ, ਤੇ ਆਪਾਂ ਨੂੰ ਇਹਦੇ ਵਾਸਤੇ ਫਿੰਗਰ ਦੇ ਉੱਤੇ ਟੱਚ ਕਰਕੇ ਇੱਕ ਤਾਰ ਬਣਾਉਣੀ ਹੈ ਅੰਗੂਠੇ ਔਰ ਫਿੰਗਰ ਦੀ ਨਾਲ। ਜਦੋਂ ਆਪਣੀ ਜੋ ਤਾਰ ਬਣਨੀ ਸਟਾਰਟ ਹੋ ਜਾਏ ਫਿੰਗਰ ਤੇ, ਤੇ ਸਮਝ ਲੈਣਾ ਕਿ ਤੁਹਾਡੀ ਜੋ ਚਾਸਨੀ ਹੈ ਪਰਫੈਕਟ ਰੈਡੀ ਹੋ ਚੁੱਕੀ ਹੈ। ਜੋ ਹੁਣ ਆਪਾਂ ਬੇਸਨ ਬਣਾ ਕੇ ਰੱਖਿਆ ਹੋਇਆ ਸੀ, ਗੈਸ ਬੰਦ ਕਰਕੇ ਉਹਦੇ ਵਿੱਚ ਆਪਾਂ ਸਾਰੀ ਜੋ ਚਾਸਨੀ ਬਣਾਈ ਹੈ ਚੀਨੀ ਔਰ ਪਾਣੀ ਦੀ ਮਿਕਸ ਕਰਕੇ, ਉਹ ਆਪਾਂ ਮਿਕਸ ਕਰ ਲਾਂਗੇ ਬੇਸਨ ਦੇ ਅੰਦਰ। ਗੈਸ ਜੋ ਹੈ ਬੇਸਨ ਦੀ ਬਿਲਕੁਲ ਬੰਦ ਹੈ, ਗੈਸ ਨਹੀਂ ਜਗਾਈ ਹੋਈ। ਬੇਸਨ ਜਦੋਂ ਭੁੰਨ ਗਿਆ ਸੀ, ਮੈਂ ਗੈਸ ਉਦੋਂ ਹੀ ਬੰਦ ਕਰਤੀ ਸੀ। ਹੁਣ ਆਪਾਂ ਸਾਰੀ ਚਾਸਨੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜੋ ਡਰਾਈ ਫਰੂਟ ਆਪਾਂ ਮਿਕਸੀ ਦੇ ਵਿੱਚ ਪੀਸੇ ਸੀ, ਉਹਨਾਂ ਨੂੰ ਵੀ ਆਪਾਂ ਮਿਕਸ ਕਰ ਲੈਣਾ ਹੈ ਚੰਗੀ ਤਰ੍ਹਾਂ। ਇਹਦੇ ਨਾਲ ਹੀ ਆਪਾਂ ਨੂੰ ਭਰਪੂਰ ਤਾਕਤ ਮਿਲੇਗੀ। ਆਪਾਂ ਬੇਸਨ ਦੀ ਬਰਫੀ ਵੀ ਖਾਵਾਂਗੇ ਔਰ ਇਹਦੇ ਨਾਲ ਆਪਾਂ ਨੂੰ ਤਾਕਤ ਵੀ ਮਿਲਣ ਵਾਲੀ ਹੈ, ਕਿਉਂਕਿ ਸੁੱਕਾ ਬੇਸਨ ਦੀ ਬਰਫੀ ਖਾਣ ਦਾ ਕੀ ਫਾਇਦਾ? ਸਿਰਫ ਟੇਸਟ ਹੀ ਨਾ ਲਓ, ਬਲਕਿ ਆਪਣੇ ਅੰਦਰ ਤਾਕਤ ਵੀ ਜਾਏ, ਇਹੋ ਜਿਹੀ ਚੀਜ਼ ਆਪਾਂ ਬਣਾਈਏ। ਹੁਣ ਇਹਦੇ ਨਾਲ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਰਹੇ ਹਾਂ, ਕਿਉਂਕਿ ਇਹ ਹੁਣੇ ਗਰਮ ਹੀ ਹੈ, ਠੰਡਾ ਨਹੀਂ ਆਪਾਂ ਕਰਨਾ ਬੇਸਨ ਨੂੰ, ਬਿਲਕੁਲ ਵੀ ਠੰਡਾ ਨਹੀਂ ਕਰਨਾ, ਸਿਰਫ ਗਰਮ ਗਰਮ ਦੇ ਵਿੱਚ ਹੀ ਆਪਾਂ ਪਾਣਾ ਹੈ। ਬਸ ਯਾਦ ਰੱਖਣਾ ਕਿ ਗੈਸ ਬੰਦ ਹੋ ਜੇ। ਉਹਦੇ ਬਾਅਦ ਇੱਕ ਪਲੇਟ ਲਵਾਂਗੇ, ਦੇਸੀ ਘਿਓ, ਆਇਲ ਜੋ ਵੀ ਲਗਾਣਾ ਕਿ ਮਸਾਜ ਕਰ ਲਾਂਗੇ ਪਲੇਟ ਦੀ, ਔਰ ਜੋ ਵੀ ਆਪਾਂ ਮਸ ਬੇਸਨ ਬਣਾਇਆ ਹੈ ਉਹਨੂੰ ਪਲੇਟ ਦੇ ਵਿੱਚ ਪਾ ਲਾਂਗੇ। ਦੇਖੋ ਜੀ, ਬੇਸਨ ਪਾਉਣ ਦਾ ਤਰੀਕਾ, ਬੇਸਨ ਜੋ ਹੈ ਆਪਣੇ ਆਪ ਹੀ ਸਟਿਕ ਹੋ ਕੇ ਨੀਚੇ ਉਤਰ ਰਿਹਾ, ਚਿਪਕ ਨਹੀਂ ਰਿਹਾ ਬਿਲਕੁਲ ਵੀ ਕੜਾਈ ਦੇ ਨਾਲ। ਵੇਖੋ ਕਿੰਨਾ ਸੋਹਣਾ ਲੱਗ ਰਿਹਾ, ਆਪਣੇ ਆਪ ਹੀ ਪਲੇਟ ਦੇ ਵਿੱਚ ਉਤਰ ਰਿਹਾ। ਹੁਣ ਜੋ ਡਰਾਈ ਫਰੂਟਸ ਹੈ, ਪਲੇਟ ਦੇ ਵਿੱਚ ਆਪਾਂ ਥਾਲੀ ਰੈਡੀ ਕਰ ਲਈ, ਬੇਸਨ ਪਾ ਲਿਆ ਤੇ ਡਰਾਈ ਫਰੂਟਸ ਥੋੜ੍ਹੇ ਜਿਹੇ ਲਵਾਂਗੇ, ਉਹਨਾਂ ਨੂੰ ਕੁੱਟ ਲਵਾਂਗੇ ਮੋਟਾ ਮੋਟਾ, ਤੇ ਉਹਦੇ ਬਾਅਦ ਆਪਾਂ ਪਲੇਟ ਨੂੰ ਸਜਾ, ਬੇਸਨ ਨੂੰ ਹੈ, ਬਰਫੀ ਨੂੰ ਸਜਾਉਣਾ ਹੈ ਡਰਾਈ ਫਰੂਟਸ ਦੇ ਨਾਲ। ਠੀਕ ਹੈ ਜੀ, ਤੁਸੀਂ ਆਪਦੇ ਤਰੀਕੇ ਨਾਲ ਸਜਾ ਸਕਦੇ ਹੋ। ਡਰਾਈ ਫਰੂਟਸ ਨਾਲ ਰੈਡੀ ਹੋ ਚੁੱਕੀ ਹੈ। ਔਰ ਇਹਦੇ ਬਾਅਦ ਆਪਾਂ ਜੋ ਬੇਸਨ ਰੈਡੀ ਕੀਤਾ, ਉਹਨੂੰ ਦੋ ਘੰਟੇ ਵਾਸਤੇ ਫਰਿੱਜ ਦੇ ਵਿੱਚ ਰੱਖ ਦਾਂਗੇ। ਫਰਿੱਜ ਤੇ ਰੱਖਣ ਤੋਂ ਬਾਅਦ ਦੇਖੋ ਜੀ, ਹਮਾਰੀ ਸਾਡੀ ਜੋ ਬੇਸਨ ਦੀ ਬਰਫੀ ਹੈ ਉਹ ਬਿਲਕੁਲ ਜੰਮ ਚੁੱਕੀ ਹੈ। ਹੁਣ ਆਪਾਂ ਨੂੰ ਇਹਨੂੰ ਪੀਸਿਸ ਦੇ ਵਿੱਚ ਕੱਟ ਕਰ ਲੈਣਾ ਹੈ। ਬਰਫੀ ਦੇ ਪੀਸਿਸ ਕੱਟ ਹੋ ਚੁੱਕੇ ਨੇ ਔਰ ਆਪਣੀ ਬਰਫੀ ਜੋ ਹੈ ਪਰਫੈਕਟ ਰੈਡੀ ਹੋ ਚੁੱਕੀ ਹੈ। ਇੰਨੀ ਸੌਫਟ ਔਰ ਇੰਨੀ ਸਵਾਦ ਬਣੀ ਹੈ ਨਾ ਕਿ ਮੈਂ ਤੁਹਾਨੂੰ ਕੀ ਦੱਸਾਂ ਕਿ ਘਰ ਵਾਲਿਆਂ ਨੇ ਸਭ ਨੇ ਖਾਈ ਔਰ ਸਭ ਨੇ ਤਾਰੀਫ ਕੀਤੀ ਹੈ ਕਿ ਬੇਸਨ ਖਾਣਾ ਔਰ ਬੇਸਨ ਦੀ ਤਾਕਤ ਵਾਲੀ ਬਰਫੀ ਖਾਣੇ 'ਚ ਬਹੁਤ ਫਰਕ ਹੈ। ਇੱਦਾਂ ਦੀ ਬਰਫੀ ਬਣਾਓ ਕਿ ਸਾਨੂੰ ਸਵਾਦ ਦੇ ਨਾਲ ਨਾਲ ਤਾਕਤ ਵੀ ਮਿਲੇ, ਕਿਉਂਕਿ ਇਹਦੇ ਵਿੱਚ ਭਰਪੂਰ ਤਾਕਤਵਰ ਦੀ ਚੀਜ਼ਾਂ ਹੈ, ਦੇਸੀ ਘਿਓ ਔਰ ਡਰਾਈ ਫਰੂਟਸ, ਔਰ ਇੰਨੀ ਸੌਫਟ ਕੁਆਲਿਟੀ, ਇੰਨੀ ਸੌਫਟ ਸੌਫਟ ਬਣੀ ਹੈ ਨਾ ਕਿ ਮਜ਼ਾ ਆ ਗਿਆ ਸੀ ਕਿ ਮੂੰਹ ਦੇ ਅੰਦਰ ਜਾਂਦੇ ਹੀ ਘੁਲ ਰਹੀ ਸੀ ਕਿ ਬਹੁਤ ਸਵਾਦ ਬਣੀ ਸੀ। ਅਗਰ ਰੈਸਪੀ ਪਸੰਦ ਤੁਹਾਨੂੰ ਆ ਜੇ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਬਿਨਾਂ ਸਕਿਪ ਕਰੇ, ਤਾਂ ਕਿ ਤੁਹਾਨੂੰ ਪੂਰੀ ਡਿਟੇਲ ਰੈਸਿਪੀ ਦੀ ਮਿਲ ਸਕੇ। ਅਧੂਰੀ ਡਿਟੇਲ ਹਮੇਸ਼ਾ ਚੀਜ਼ ਨੂੰ ਖਰਾਬ ਬਣਾਏਗੀ। ਪੂਰੀ ਡਿਟੇਲ ਨਾਲ ਵੀਡੀਓ ਦੇਖਿਆ ਕਰੋ ਔਰ ਰੈਸਿਪੀ ਨੂੰ ਫਿਰ ਟਰਾਈ ਕਰਿਆ ਕਰੋ। ਆਪਣੀ ਬਰਫੀ ਜੋ ਪਰਫੈਕਟ ਹੈ ਉਹ ਰੈਡੀ ਹੋ ਚੁੱਕੀ ਹੈ, ਆਪਾਂ ਤੇ ਖਾ ਲਈ।
ਹੁਣ ਤੁਹਾਡੀ ਵਾਰੀ, ਤੁਸੀਂ ਵੀ ਬਣਾਓ ਇਦਾਂ ਦੇ ਪੀਸਿਸ। ਬਿਲਕੁਲ ਸੌਫਟ ਕੁਆਲਿਟੀ ਦੀ ਬਰਫੀ ਘਰੇ ਬਣਾਓ, ਅੱਛੀ ਬਣਾਓ, ਹੈਲਦੀ ਬਣਾਓ ਬਾਹਰ ਦੇ ਖਾਣ ਨਾਲੋਂ। ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ।